ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਫਾਰਮਿੰਗ ਟੀਵੀ ਦੇ ਉੱਪਰ ਜੀ। ਜਿੰਨੇ ਵੀਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਨੱਪ ਲਿਓ ਜੀ। ਵੈਸੇ ਮੈਂ ਇਹ ਗੱਲਾਂ ਕਹਿੰਦਾ ਨਹੀਂ ਤੇ ਪਰ ਅੱਜ ਕਹਿਤੀਆਂ ਉਹੀ ਵੈਸੇ ਹੀ ਦਿਮਾਗ 'ਚ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਜਾ ਰਹੇ ਹਾਂ ਜੀ ਆਪਾਂ ਕਣਕ ਵਾਲੇ ਵਾਹਣ ਦੇ ਵਿੱਚ ਜਿਹੜੀ ਵੀਰਾਂ ਨੇ ਮੱਕੀ ਬੀਜੀ ਉਹਨਾਂ ਲਈ ਖਾਸ ਆ। ਸਭ ਤੋਂ ਪਹਿਲਾਂ ਮੈਂ ਦੱਸ ਦਿਆਂ ਵੀ ਜਿੱਥੋਂ ਆਪਾਂ ਨੀਂਹ ਰੱਖਣੀ ਆ, ਜਿਹੜਾ ਆਪਣਾ ਇਹ ਬੀਜ ਹੈਗਾ ਐਕਸ ਬਾਨਵੇਂ ਲੀਮਾ ਗ੍ਰੀਨ ਦੀ, ਤੇ ਆਪਾਂ ਪਿਛਲੇ ਸਾਲ ਵੀ ਇਹੀ ਮੱਕੀ ਬੀਜੀ ਸੀਗੀ ਤੇ ਐਤਕੀ ਵੀ ਇਹੀ ਬੀਜੀ ਆ। ਰਿਜ਼ਲਟ ਇਹਦਾ ਬਹੁਤ ਵਧੀਆ। ਕਈ ਹੁਣ ਐਵੇਂ ਇੱਕ ਸਾਲ ਹੋਰ ਲਾ ਦਿੰਦੇ, ਦੂਜੇ ਸਾਲ ਹੋਰ, ਉਹ ਚੀਜ਼ਾਂ ਦਾ ਵੀ ਕੋਈ ਫਾਇਦਾ ਨਹੀਂ, ਕਿਉਂਕਿ ਆਪਾਂ ਜਿਹੜਾ ਵੀ ਰਿਜ਼ਲਟ ਦਿੰਦਾ ਉਹ ਲਾਉਣਾ ਚਾਹੀਦਾ ਤੇ ਆਪਾਂ ਨੂੰ ਇਹਨੇ ਰਿਜ਼ਲਟ ਦਿੱਤਾ। ਐਂਡ ਤੱਕ ਹਰੀ ਰਹੀ ਤੇ ਵੱਢਣ ਦੇ ਲਈ ਵੀ ਬਹੁਤ ਪੋਲੀ ਆ। ਜਦੋਂ ਮਸ਼ੀਨ ਵੱਢਦੀ ਆ ਤਾਂ ਟਰੈਕਟਰ ਨੂੰ ਪਤਾ ਨਹੀਂ ਲੱਗਦਾ ਵੀ ਮੱਕੀ ਵੱਢ ਰਿਹਾ, ਰੂੰ ਵਾਂਗੂ ਜਾਂਦੀ ਆ। ਤੇ ਹੁਣ ਇਹ 'ਤੇ ਜਿਹੜਾ ਧਿਆਨ ਰੱਖਣਾ ਵੀ ਆਪਣੀ ਮੱਕੀ ਹੋ ਗਈ ਪੰਦਰਾਂ ਦਿਨਾਂ ਦੀ, ਇਹਦੇ 'ਤੇ ਇੱਕ ਸਪਰੇਅ ਹੋ ਚੁੱਕੀ ਆ, ਇੱਕ ਯੂਰੀਆ ਪੈ ਚੁੱਕਿਆ। ਪੰਦਰਾਂ ਦਿਨਾਂ ਦੀ ਮੱਕੀ ਆ ਤੇ ਕੋਰਾਜਨ ਦੀ ਸਪਰੇਅ ਹੋ ਚੁੱਕੀ ਆ ਤੇ ਜਿਬਰੈਲਿਕ ਐਸਿਡ ਪਾਇਆ ਇੱਥੇ, ਤੇ ਆਪਣੇ ਥੋੜ੍ਹੀ ਜਿਹੀ ਵੈਸੇ ਡੀ ਏ ਪੀ ਦੀ ਕਮੀ ਸੀਗੀ ਤੇ ਨੈਨੋ ਡੀ ਏ ਪੀ ਕੀਤਾ ਇਹਦੇ ਉੱਤੇ, ਉਹ ਕਰਨਾ ਪਿਆ ਕਿਉਂਕਿ ਕਿਤੇ ਕਿਤੇ ਲੱਗਦੀ ਸੀਗੀ ਤੇ ਮੇਰੇ ਕੋਲ ਪਿਆ ਸੀ ਤੇ ਉਹ ਮੈਂ ਕਰਤਾ ਇੱਕ ਬੋਤਲ ਕਿੱਲੇ ਦੀ। ਤੇ ਬਾਕੀ ਜਿਹੜੀਆਂ ਹੁਣ ਗੱਲਾਂ ਧਿਆਨ ਰੱਖਣ ਯੋਗ ਆ ਵੀ ਇਹਨੂੰ ਜਿਹੜਾ ਯੂਰੀਆ ਪਾਉਣਾ ਵਾ, ਯੂਰੀਆ ਲਾ ਦਿਓ ਜਿਨ੍ਹਾਂ ਦੀ ਮੱਕੀ ਪੰਦਰਾਂ ਦਿਨਾਂ ਦੀ ਹੋ ਗਈ, ਵੈਸੇ ਲੇਟ ਲਾਉਣਾ ਚਾਹੀਦਾ ਪਰ ਲਾ ਦਿਓ। ਤੇ ਯੂਰੀਆ ਖਾਲੀ ਦੇ ਵਿੱਚ ਹੀ ਪਾਉਣਾ ਵਾ, ਇੱਦੂ ਬਾਹਰ ਨਹੀਂ ਪਾਉਣਾ। ਜੇ ਇਹਦੇ ਉੱਤੇ ਪਾਵਾਂਗੇ ਤਾਂ ਮੱਕੀ ਮੱਚੂਗੀ ਕਿਉਂਕਿ ਗੋਭ 'ਚ ਯੂਰੀਆ ਪੈ ਜਾਂਦਾ। ਤੇ ਜਾਣੀ ਕਿ ਹਜੇ ਬਾਹਲੀ ਤਾਕਤ ਦੇਣ ਦੀ ਲੋੜ ਨਹੀਂ ਕਿਉਂਕਿ ਹਜੇ ਪੱਤੇ ਛੋਟੇ ਨੇ। ਤੇ ਇਹਨੂੰ ਜਿਬਰੈਲਿਕ ਐਸਿਡ ਦੀ ਸਪਰੇਅ, ਕੋਈ ਵੀ ਤੁਸੀਂ ਸੁੰਡੀ ਵਾਲੀ ਸਪਰੇਅ ਕਰਨੀ, ਐਸ ਪੀ ਪਦਾਨ ਕਰਨੀ ਆ ਜਾਂ ਕੋਰਾਜਨ ਕਰਨੀ ਜਾਂ ਅੰਪਲੀਗੋ ਕਰਨੀ ਆ। ਵੈਸੇ ਤਾਂ ਮੈਂ ਆ ਨਾ ਵੀ ਕੋਰਾਜਨ ਤੇ ਅੰਪਲੀਗੋ ਸੇਮ ਜਿਹਾ ਰੇਟ ਹੀ ਆ ਤੇ ਅੰਪਲੀਗੋ ਕਰ ਦਿਓ ਕਿਉਂਕਿ ਅੰਪਲੀਗੋ ਬੈਸਟ ਆ ਸੁੰਡੀ ਦੇ ਲਈ। ਤੇ ਜੇ ਨਹੀਂ ਅੰਪਲੀਗੋ ਕਰਨੀ ਤਾਂ ਐਸ ਪੀ ਪਦਾਨ ਪਾ ਦਿਓ ਤੇ ਨਾਲ ਸਾਈਪਰ ਪਾ ਦਿਓ ਤੇ ਢਾਈ ਸੌ ਗ੍ਰਾਮ ਕਿੱਲੇ ਦੀ, ਤੇ ਐਸ ਪੀ ਪਦਾਨ ਆਉਂਦੀ ਆ ਸੌ ਗ੍ਰਾਮ ਦੀ ਪੁੜੀ ਆਉਂਦੀ ਆ, ਉਹ ਪਾ ਦਿਓ, ਬਹੁਤ ਜ਼ਿਆਦਾ ਰਿਜ਼ਲਟ ਆ। ਤੇ ਨੰਬਰ ਜਿਹੜਾ ਹੋਰ ਹੈਗਾ ਉਦੋਂ ਅੱਗੇ ਵੀ ਘਾਹ, ਜਿਵੇਂ ਆ ਕਣਕ ਉੱਗਰੀ ਹੋਈ ਆ, ਇਹ ਕੋਈ ਬਾਹਲਾ ਨੁਕਸਾਨ ਨਹੀਂ ਕਰਦੀ ਕਿਉਂਕਿ ਐਤਕੀ ਤਾਂ ਗਰਮੀ ਜ਼ਿਆਦਾ ਪੈ ਰਹੀ ਆ। ਪਿਛਲੀ ਵਾਰ ਥੋੜ੍ਹਾ ਠੰਡਾ ਮੌਸਮ ਸੀ ਤੇ ਕਣਕ ਨਹੀਂ ਸੁੱਕੀ ਸੀਗੀ, ਤੇ ਪਰ ਇਹ ਕੁਛ ਨਹੀਂ ਕਰਦੀ, ਹੁਣ ਰੇਹ ਰੂਹ ਲੈ ਜੂ, ਕੁਛ ਨਹੀਂ ਹੁੰਦਾ। ਬਾਹਲੀਆਂ ਸਪਰੇਅ ਕੋਈ ਐਵੇਂ ਹਰਬੀਸਾਈਡ ਨਹੀਂ ਕਰਨੀ ਤੇ ਇਹ ਜਾਣੀ ਕਿ ਮਰ ਜਾਣੀ ਆਪੇ ਹੀ। ਹਾਂ, ਜੇ ਕਿਸੇ ਵੀਰ ਭਰਾ ਨੇ ਕਰਨੀ ਵੀ ਆ ਤਾਂ ਉਹ ਵਾਇਰ ਦੀ ਲੋਡਸ ਕਰ ਸਕਦਾ, ਬਾਰਾਂ ਸੌ ਦੀ ਕਿੱਲੇ ਤੇ ਪੈਂਦੀ ਆ ਉਹ, ਤੇ ਸਾਰੇ ਬੈੱਡ ਸਾਫ਼ ਕਰ ਦੂ, ਕੋਈ ਵੀ ਘਾਹ ਜਿੰਨੇ ਵੀ ਤਿੱਖੇ ਪੱਤੇ ਵਾਲੇ ਸਾਰੇ ਮਾਰ ਦੂਗੀ ਉਹ।
ਤੇ ਬਾਕੀ ਹੁਣ ਇਹੀ ਗੱਲਾਂ ਮੈਂ ਤੇ ਬੀਜ ਯਾਨੀ ਕਿ ਆਪਾਂ ਐਕਸ ਬਾਨਵੇਂ ਬੀਜੀ ਆ, ਤੇ ਜੇ ਕਿਸੇ ਵੀਰ ਭਰਾ ਨੇ ਬੀਜਣੀ ਆ ਤੇ ਐਕਸ ਬਾਨਵੇਂ ਮੇਰੇ ਕਹਿਣ ਤੇ ਇੱਕ ਕਿੱਲਾ ਬੀਜ ਕੇ ਦੇਖਿਓ ਤੇ ਰਿਜ਼ਲਟ ਤੁਹਾਨੂੰ ਆਪ ਹੀ ਲੱਗੂਗਾ। ਜਿਵੇਂ ਅਠਾਰਾਂ ਚੁਤਾਲੀ ਮੱਕੀ ਕਹਿ ਦਿੰਦੇ ਆ, ਤਾਂ ਇਹ ਵੀ ਮੱਕੀ ਅਠਾਰਾਂ ਚੁਤਾਲੀ ਨਾਲੋਂ ਘੱਟ ਨਹੀਂ ਗੀ, ਅਠਾਰਾਂ ਚੁਤਾਲੀ ਦੀ ਟੱਕਰ ਦੀ ਮੱਕੀ ਆ, ਉਹਦੇ ਬਰਾਬਰ ਹੋਊਗੀ। ਹਾਈਟ 'ਚ ਵੀ ਵੱਧ ਆ ਤੇ ਛੱਲੀ ਵੀ ਤੁਸੀਂ ਦੇਖਿਓ ਵੀ ਬਾਕਮਾਲ ਛੱਲੀ ਇਹਨੂੰ, ਕਿਉਂਕਿ ਇਹ ਮੱਕੀ ਦਾ ਬੀਜ ਵੀ ਸਸਤਾ, ਗਿਆਰਾਂ ਸਾਢੇ ਗਿਆਰਾਂ ਸੌ ਦੀ ਥੈਲੀ ਆ, ਤੇ ਯਾਰ ਜ਼ਰੂਰ ਦੋ ਦੋ ਤਿੰਨ ਤਿੰਨ ਹਜ਼ਾਰ ਲਾਉਣਾ ਠੀਕ ਆ, ਆਪਾਂ ਮਾੜਾ ਨਹੀਂ ਕਹਿੰਦੇ, ਮਾੜਾ ਮੋਟਾ ਫਰਕ ਹੋਊਗਾ, ਪਰ ਯਾਰ ਠੀਕ ਆ, ਜਿਹੜੀ ਮੱਕੀ ਵਧੀਆ ਆਪਾਂ ਨੂੰ ਤੇ ਆਪਾਂ ਲਾਈ ਆ ਇਹ। ਤੇ ਜਿਵੇਂ ਤੀਹ ਤੇਤੀ ਕਹਿੰਦੇ ਉਹ ਆਪਾਂ ਲਾਈ ਨਹੀਂ, ਆਪਾਂ ਨੂੰ ਪਤਾ ਨਹੀਂ ਕਿਵੇਂ ਆ, ਜਿਹੜੇ ਵੀਰਾਂ ਨੇ ਲਾਈ ਹੋਊਗੀ ਉਹਨਾਂ ਨੂੰ ਪਤਾ ਹੋਊਗਾ। ਤੇ ਜਾਣੀ ਕਿ ਇਹੀ ਗੱਲਾਂ ਧਿਆਨ ਰੱਖਣਾ ਇਹਨੂੰ। ਹੁਣ ਮੱਕੀ ਬਾਹਲੀ ਦਬਦੀ ਨਹੀਂ, ਇਹਨੂੰ ਪਾਣੀ ਜ਼ਰੂਰ ਤੀਜੇ ਚੌਥੇ ਦਿਨ ਲਾਈ ਜਾਣਾ, ਇਹਨੂੰ ਚੌਥੇ ਕੁ ਦਿਨ ਪਾਣੀ ਲਾ ਦਿਆ ਕਰੋ, ਕਿਉਂਕਿ ਮੱਕੀ ਮੰਗਣ ਲੋਆਂ ਵਗਦੀਆਂ ਵਾ। ਤੇ ਯੂਰੀਆ ਹੁਣ ਆਪਾਂ ਇਹਨੂੰ ਪੰਜਾਂ ਛੇਆਂ ਦਿਨਾਂ ਬਾਅਦ ਫੇਰ ਲਾ ਦੇਣਾ ਇੱਕ ਗੱਟਾ ਯੂਰੀਆ, ਤੇ ਬਸ ਫੇਰ ਕੰਮ ਪਾਰ ਆ, ਤੇ ਫੇਰ ਇਹਨੂੰ ਪਾਣੀ ਖੁੱਲ੍ਹਾ ਚੱਲੂਗਾ। ਹੁਣ ਕੋਲੇ ਖੜ੍ਹ ਕੇ ਲਾ ਰਹੇ ਆ। ਤੇ ਇਹੀ ਗੱਲਾਂ ਵਾ, ਯਾਨੀ ਕਿ ਸਪਰੇਅ ਦਾ ਧਿਆਨ ਰੱਖੋ, ਸਪਰੇਅ ਕਰ ਦਿਓ, ਕਿਉਂਕਿ ਜਦੋਂ ਕੇਰਾਂ ਸੁੰਡੀ ਪੈ ਗਈ ਤੁਹਾਡੀ ਮੱਕੀ ਨੂੰ ਤੇ ਫਿਰ ਇਹਨੀ ਗਰੋਥ ਰੁਕ ਜਾਣੀ ਆ, ਤੇ ਜਦੋਂ ਕੇਰਾਂ ਗਰੋਥ ਰੁਕ ਜੇ ਫਿਰ ਉਹ ਪੰਜ ਸੱਤ ਦਿਨ ਮੱਕੀ ਪਿੱਛੇ ਵੱਜਦੀ। ਹੁਣ ਪੈਣ ਤੋਂ ਪਹਿਲਾਂ ਸਪਰੇਅ ਕਰੋਗੇ, ਕੋਈ ਬਿਮਾਰੀ ਪੈਣ ਤੋਂ ਪਹਿਲਾਂ ਇਲਾਜ ਕਰੋਗੇ ਤਾਂ ਉਹ ਬਿਮਾਰੀ ਤੁਹਾਨੂੰ ਨਹੀਂ ਪਊਗੀ, ਤੇ ਜੇ ਹੁਣ ਬਿਮਾਰੀ ਪਈ ਤੋਂ ਇਲਾਜ ਕਰਾਂਗੇ ਫਿਰ ਉਹ ਅੱਧਾ ਹੀ ਕੰਮ ਕਰੂਗੀ, ਕਿਉਂਕਿ ਫਿਰ ਕਈ ਵਾਰੀ ਗੋਭ 'ਚ ਸੁੰਡੀ ਪੈ ਉਹ ਸਪਰੇਅ ਪੈਂਦੀ ਨਹੀਂ, ਤੇ ਫਿਰ ਥੋੜ੍ਹਾ ਜਿਹਾ ਜ਼ਿਆਦਾ ਦਿੱਕਤ ਆ ਜਾਂਦੀ ਆ। ਇਹ ਗੱਲਾਂ ਧਿਆਨ ਰੱਖੋ। ਤੇ ਮੈਂ ਤਾਂ ਇਹ ਕਹਿੰਦਾ ਵੀ ਯਾਰ ਬੀਜਣ ਵੇਲੇ ਡੀ ਏ ਪੀ ਡੇਢ ਗੱਟਾ ਹੀ ਪਾ ਦੇਵੇ, ਡੇਢ ਦੇ ਭਲਾ ਦੋ ਪਾ ਦੇਵੇ, ਫਿਰ ਕੋਈ ਬਾਹਲੀਆਂ ਗਰੋਥ ਪ੍ਰਮੋਟਰ ਕਰਨ ਦੀ ਲੋੜ ਨਹੀਂ ਪੈਂਦੀ। ਤੇ ਬਾਕੀ ਤੁਹਾਨੂੰ ਦੱਸ ਦੂੰਗਾ ਮੈਂ, ਜੇ ਕਿਸੇ ਵੀਰ ਭਰਾ ਨੇ ਪੁੱਛਣਾ ਹੋਵੇ ਮੱਕੀ ਦੇ ਬਾਰੇ ਕੋਈ ਵੀ ਜਾਣਕਾਰੀ ਤਾਂ ਮੇਰਾ ਨੰਬਰ ਹੈਗਾ ਛਿਆਨਵੇਂ ਪੰਜ ਅਠੱਤੀ ਜ਼ੀਰੋ ਬਾਨਵੇਂ ਛਿਹੱਤਰ, ਤਾਂ ਮੈਨੂੰ ਕਾਲ ਕਰਕੇ ਜਾਂ ਮੈਨੂੰ WhatsApp message ਕਰਕੇ ਪੁੱਛ ਸਕਦੇ ਹੋ। ਤੁਸੀਂ ਕੋਈ ਵੀ ਡਿਟੇਲ ਪੁੱਛਣੀ ਆ ਤਾਂ ਆਪਾਂ ਤੁਹਾਨੂੰ ਦੱਸ ਦਿਆਂਗੇ। ਹਾਂ, ਆਪਦੀ ਮੱਕੀ ਦੀ ਵੀਡੀਓ ਮੈਨੂੰ ਭੇਜ ਕੇ WhatsApp ਕਰਕੇ ਵੀ ਕਿਵੇਂ ਦੀ ਕੰਡੀਸ਼ਨ ਆ, ਤਾਂ ਉਸ ਹਿਸਾਬ ਨਾਲ ਤੁਹਾਨੂੰ ਸਪਰੇਅ ਰਿਕਮੈਂਡ ਕਰ ਦਿਆਂਗੇ। ਤੇ ਆਪਣਾ ਤਾਂ ਵੀਰ ਭਰਾਵਾਂ ਦਾ ਜਿੰਨਾ ਸਪੋਰਟ ਕਰ ਸਕਦੇ ਹੋ ਚੈਨਲ ਨੂੰ ਜ਼ਰੂਰ ਕਰਿਓ, ਤੇ ਆਪਾਂ ਤੁਹਾਨੂੰ ਇੱਦਾਂ ਹੀ ਜਾਣਕਾਰੀ ਦਿੰਦੇ ਰਵਾਂਗੇ। ਤੇ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਤੇ ਬਸ ਇਹੀ ਆ ਵੀ ਹੁਣ ਬਾਹਲੀਆਂ ਕੋਈ ਐਵੇਂ ਦੁਕਾਨਦਾਰਾਂ ਪਿੱਛੇ ਲੱਗ ਕੇ ਸਪਰੇਆਂ ਨਾ ਕਰੋ। ਜਿਬਰੈਲਿਕ ਐਸਿਡ ਸਸਤਾ ਆਉਂਦਾ, ਡੇਢ ਦੋ ਸੌ ਦਾ ਕਿੱਲੇ ਦਾ ਪੈਂਦਾ ਵਾ, ਤੇ ਨਾਲ ਉਹਦੇ ਕੋਈ ਸੁੰਡੀ ਵਾਲੀ ਸਪਰੇਅ ਪਾ ਦਿਓ, ਕੋਰਾਜਨ ਪਾ ਦਿਓ ਜਾਂ ਪਲੀਗੋ ਪਾ ਦਿਓ ਜਾਂ ਐਸ ਪੀ ਪਦਾਨ, ਤੁਹਾਨੂੰ ਦੱਸਿਆ ਤਿੰਨਾਂ ਸਪਰੇਆਂ 'ਚ ਕੋਈ ਵੀ ਪਾ ਦਿਓ, ਤਿੰਨੇ ਹੀ ਠੀਕ ਨੇ। ਤੇ ਤੇ ਬਾਕੀ ਇਹੀ ਆ ਵੀ ਯਾਨੀ ਕਿ ਬਾਰਾਂ ਤੇਰਾਂ ਦਿਨ ਸਪਰੇਅ ਵੀ ਕੱਢ ਜਾਂਦੀ, ਦੋ ਕੁ ਸਪਰੇਅ ਹੀ ਇਹਨੂੰ ਹੋਣੀਆਂ, ਜੋ ਲੱਕ ਲੱਕ ਲੰਘ ਗਈ ਫਿਰ ਇਹਨੂੰ ਸਪਰੇਅ ਕਰਨ ਦੀ ਕੋਈ ਲੋੜ ਨਹੀਂ। ਕਈ ਐਵੇਂ ਛੱਲੀਆਂ ਪੈਣ 'ਤੇ ਸਪਰੇਅ ਕਰੀ ਜਾਂਦੇ ਆ, ਉਹਦਾ ਕੋਈ ਫਾਇਦਾ ਨਹੀਂ ਗਾ। ਤੇ ਇਹੀ ਗੱਲਾਂ ਸੀਗੀਆਂ ਜੀ, ਤੇ ਜਿਉਂਦੇ ਵਸਦੇ ਰਹੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।